ਲਓ ਜੀ, ਹੋ ਗਈ ਸਵੇਰ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆਪਾਂ ਕੱਢ ਲਿਆ ਇਹਨੂੰ ਬਾਹਰ, ਹੁਣ ਇਹਦੇ ਨਿਸ਼ਾਨ ਸਾਹਿਬ ਲਾਵਾਂਗੇ, ਫਿਰ ਇਹਨੂੰ ਲੈ ਕੇ ਚੱਲਦੇ ਗੁਰਦੁਆਰੇ। ਤੇ ਥੋੜ੍ਹੀ ਦੇਰ 'ਚ ਨਗਰ ਕੀਰਤਨ ਵੀ ਸ਼ੁਰੂ ਹੋਣ ਵਾਲਾ, ਫਿਰ ਆਪਾਂ ਚੱਲਦੇ ਉਹਨੂੰ ਜੀ। ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। ਆਪਾਂ ਵੀ ਰੈਡੀ ਹੋ ਗਏ ਤੇ ਆਪਣਾ ਟਰੈਕਟਰ ਵੀ ਰੈਡੀ ਹੋ ਗਿਆ। ਚੱਜ ਨਾਲ ਤੁਹਾਨੂੰ ਆਪਾਂ ਨਿਸ਼ਾਨ ਸਾਹਿਬ ਆਪਾਂ ਲਾਤੇ ਆ ਤੇ ਬਸ ਥੋੜ੍ਹੀ ਦੇਰ ਤੱਕ ਹੁਣ ਆਪਾਂ ਗੁਰਦੁਆਰੇ ਜਾਣਾ ਵਾ। ਤੇ ਫਿਰ ਅੱਗੇ ਉੱਥੇ ਪਿੱਛੇ ਪਾਣੀ ਵਾਲੀ ਟੈਂਕੀ ਪਾਵਾਂਗੇ ਤੇ ਫਿਰ ਨਗਰ ਕੀਰਤਨ ਜੋ ਸ਼ੁਰੂ ਹੋਇਆ ਤੁਹਾਨੂੰ ਨਾਲ ਦੀ ਨਾਲ ਉਹਦਾ ਅਪਡੇਟ ਦਿੰਦੇ ਰਵਾਂਗੇ ਆਪਾਂ। ਬਾਕੀ ਤੁਸੀਂ ਲੁੱਕ ਚੈੱਕ ਕਰ ਸਕਦੇ ਆ। ਆ ਗਿਆ, ਆ ਵੀ ਰੈਡੀ ਹੋ ਗਏ। ਹਾਂਜੀ, ਮੈਂ ਅੱਗੇ ਕਿਹਾ, ਮੈਂ ਕਿਹਾ ਤੂੰ ਲੇਟ ਹੋ ਗਿਆ, ਕਹਿੰਦਾ ਹੀਰੋ ਲੇਟ ਹੀ ਆਉਂਦੇ ਹੁੰਦੇ ਆ। ਹੈਂ, ਚਲੀਏ ਪੱਕਾ? ਚੱਲ ਠੀਕ ਆ, ਥੋੜ੍ਹੀ ਦੇਰ ਤੇ ਤੁਰਦੇ ਬਸ, ਹੁਣ ਆ ਜਾਵੇ ਇੱਕ ਵਾਰ। ਵਾਹਿਗੁਰੂ ਮਿਹਰ ਕਰੀ।
ਸੁਣੋ ਦਰਦ ਕਹਾਣੀ ਮੇਰੀ ਜੇ ਤੁਸੀਂ ਪੁੱਛਦੇ ਓ ਸੱਜਣੋ, ਨਿੱਤ ਭੁੱਖੇ ਹਿਜਰ
ਲਓ ਜੀ, ਆ ਗਏ ਜੀ ਆਪਾਂ ਗੁਰਦੁਆਰੇ ਸਾਹਿਬ। ਤੇ
ਓ ਸੱਜਣੋ, ਅਸੀਂ ਕਿੱਦਾਂ ਹੋਏ ਲਾਚਾਰ,
ਚਲੋ ਜੀ, ਸਾਰੇ ਟਰੈਕਟਰ ਰੈਡੀ ਆ, ਕਰੋ ਚੈੱਕ। ਬਸ ਥੋੜ੍ਹੀ ਦੇਰ ਤੱਕ ਆਪਾਂ ਤੁਰ ਪੈਣਾ, ਅਰਦਾਸ ਹੋਣ ਤੋਂ ਬਾਅਦ ਜਦੋਂ ਬਾਬਾ ਜੀ ਨੇ ਅਰਦਾਸ ਕਰਤੀ।
ਐਸੀ ਪਈ ਵਕਤ ਦੀ ਮਾਰ ਹੋਏ ਨਾ ਮੇਲ ਵਿਛੜਿਆਂ ਦੇ, ਪਈ ਸਮੇਂ ਦੀ ਮਾਰ ਹੋਏ ਨਾ ਮੇਲ ਵਿਛੜਿਆਂ ਦੇ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਏ ਜਦੀ ਮਨਜੂਰ ਗੁਰੂ ਗੋਬਿੰਦ ਸਿੰਘ।
ਸਤਿ ਸ੍ਰੀ ਅਕਾਲ।
ਸਾਡੀ ਵੀ ਵੱਖਰੀ ਦੁਨੀਆ ਸੀ, ਵੱਖ ਦੁਨੀਆ ਨਾਲੋਂ ਗੱਲਾਂ ਸੀ। ਸਾਡੀ ਪ੍ਰੀਤ ਦਾ ਸਾਗਰ ਡੂੰਘਾ ਸੀ ਤੇ ਉੱਚੀਆਂ ਲੰਮੀਆਂ ਛੱਲਾਂ ਸੀ। ਸਾਡੀ ਵੀ ਵੱਖਰੀ ਦੁਨੀਆ ਸੀ, ਵੱਖ ਦੁਨੀਆ ਨਾਲੋਂ ਗੱਲਾਂ ਸੀ। ਸਾਡੀ ਪ੍ਰੀਤ ਦਾ ਸਾਗਰ ਡੂੰਘਾ ਸੀ ਤੇ ਉੱਚੀਆਂ ਲੰਮੀਆਂ ਛੱਲਾਂ ਸੀ। ਸਾਡੇ ਸੁਪਨੇ ਅੱਲ੍ਹੜ ਉਮਰਾਂ
ਇਹ ਜਦੀ ਮਨਜੂਰ ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ।
ਹੱਕ ਰਾਗੰਜੂ ਗੁਰੂ ਗੋਬਿੰਦ ਸਿੰਘ।
ਫਰਮਾਉਂਦੀ ਫਰਮਾਉਂਦੀ, ਗੱਡੀ ਤੇ ਝੰਡੇ ਚਮਕਦੇ ਖੰਡੇ, ਗੁਰੂ ਕੀ ਫੌਜ ਆਉਂਦੀ ਵਿੱਚ ਮੌਜ ਜਕਾਰੇ ਲਾਉਂਦੀ। ਗੱਡੀ ਤੇ ਝੰਡੇ, ਰਾਜ ਕੌਰ ਦੇ ਪੁੱਤ ਵਰਗਾ ਦੁਨੀਆ ਉੱਤੇ ਰਾਜ ਨਹੀਂ ਕਰਨਾ। ਸਿੰਘਾਂ ਦੇ
ਹਾਂ, ਆਪਣਾ ਕਰਮਜੀਤ ਭਾਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਬੰਦਾ ਸਿੰਘ ਬਹਾਦਰ ਤੋਂ ਧਰਤੀ ਸੀ ਕੰਬਦੀ ਪੈਣ, ਜਿੱਥੋਂ ਲੰਘਦੀ ਹੱਥੀਂ ਤਲਵਾਰ ਸੀ ਗਾਟਾ ਲਾਉਂਦੀ।
ਹੱਕ ਰਾਗੰਜੂ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ।
ਗੁਰੂ ਕੀ ਫੌਜ ਆਉਂਦੀ ਵਿੱਚ ਮੌਜ ਜਕਾਰੇ ਲਾਉਂਦੀ।
ਇੱਕ ਡੱਬੀਆਂ ਵਾਲਾ ਵਰਨਾ ਮੁੰਡੇ ਨੇ, ਉਹਦਾ ਟਿੰਡ ਕੱਢੀ ਹੋਈ ਆ, ਅੱਜ ਡੱਬੀਆਂ ਵਾਲਾ ਵਰਨਾ।
ਹਰਦਾਸ ਸਿੰਘ ਦੇ ਪੋਤੇ ਨੇ ਨਾਲ ਤੋਂ ਨਲੂਆ ਨਾਮ ਅਖਵਾਇਆ, ਨਾਲ ਤੋਂ ਨਲੂਆ ਨਾਮ ਅਖਵਾਇਆ, ਨਾਲ ਤੋਂ ਨਲੂਆ ਨਾਮ ਅਖਵਾਇਆ। ਅਫਗਾਨੀ ਫੌਜਾਂ ਨੂੰ ਸ਼ੇਰ ਨੇ ਮਿੱਟੀ ਵਿੱਚ ਮਿਲਾਇਆ, ਸ਼ੇਰ ਨੇ ਮਿੱਟੀ ਵਿੱਚ ਮਿਲਾਇਆ। ਜਿੰਦਾਂ ਤੋਂ ਨਿੱਕੀਆਂ ਸੀ ਨੀਹਾਂ ਵਿੱਚ ਖੜ ਕੇ ਜੈਕਾਰੇ ਛੱਡ ਕੇ ਸ਼ਹੀਦੀਆਂ ਪਾਉਂਦੀ। ਗੱਡੀ ਤੇ ਝੰਡੇ ਚਮਕਦੇ ਖੰਡੇ, ਗੁਰੂ ਕੀ ਫੌਜ ਆਉਂਦੀ ਵਿੱਚ ਮੌਜ ਜੈਕਾਰੇ ਲਾਉਂਦੀ। ਗੱਡੀ ਤੇ
ਗੋਬਿੰਦ ਸਿੰਘ। ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ। ਹੱਕ ਹੱਕ ਅਗਾਹ
ਫਰਜ਼ੰਦ ਦੋਵੇਂ ਸੀ ਵੱਡੇ, ਦੇ ਕੇ ਥਾਪੜਾ ਤੋਰੇ ਜੰਗ ਨੂੰ। ਦੋ ਨੀਹਾਂ ਵਿੱਚ ਚਿਣ ਵਾਲੇ, ਦਿੱਤਾ ਝੁਕਣ ਨਾ ਕੇਸਰੀ ਰੰਗ ਨੂੰ। ਪੱਟੇ ਪੈਰ ਨਾ ਰਣ ਵਿੱਚ ਆ ਕੇ, ਪੱਟੇ ਪੈਰ ਨਾ ਰਣ ਵਿੱਚ ਆ ਕੇ, ਸੀਨੇ ਵਿੱਚ ਸੀ ਭਾਵੇਂ ਚੀਸਾਂ, ਧੰਨ ਜਿਗਰਾ ਬਾਜਾਂ ਵਾਲਿਆ, ਕੌਣ ਕਰ ਜੂ ਤੇਰੀਆਂ ਰੀਸਾਂ।
ਘਰੇ ਵਾਪਸ ਆ ਗਏ ਸੀਗੇ ਤੇ ਹੁਣ ਦੁਬਾਰਾ ਟਰੈਕਟਰ ਘਰੇ ਖੜਾ ਕਰਕੇ ਜਾਵਾਂਗੇ ਗੁਰਦੁਆਰਾ ਸਾਹਿਬ।